ਲਗਾਤਾਰ ਹੀ ਨਗਰ ਕੌਂਸਲ ਵੱਲੋਂ ਪਹਿਲਾਂ ਵੀ ਜਿਹੜੀ ਟ੍ਰੈਫਿਕ ਵਿੱਚ ਸਮੱਸਿਆ ਆਉਂਦੀ ਹੈ ਜਿਹੜਾ ਨਜਾਇਜ਼ ਅਕਰੋਚਮੈਂਟ ਆ ਉਹਦੇ ਉੱਤੇ ਲਗਾਤਾਰ ਪਹਿਲਾਂ ਵੀ ਕਾਰਵਾਈ ਜਿਹੜੀ ਆ ਨਗਰ ਕੌਂਸਲ ਵੱਲੋਂ ਕੀਤੀ ਜਾਂਦੀ ਆ ਸਮੇਂ-ਸਮੇਂ ਲਹਣ ਹੁਣ ਵੀ ਜਦੋਂ ਇਹ ਜਿਹੜਾ ਟ੍ਰੈਫਿਕ ਵਿੱਚ ਵਿਗੜ ਪੈ ਰਿਹਾ ਜਾਂ ਲੋਕਾਂ ਕੇ ਨਜਾਇਜ਼ ਅਕਰੋਚਮੈਂਟ ਕੀਤੀ ਐ ਇਸ ਦੇ ਖਾਤੇ ਕੀਤੇ ਹੋਏ ਨੇ ਅੱਜ ਜਿਹੜੀ ਪੁਲਿਸ ਪਾਰਟੀ ਆ ਟ੍ਰੈਫਿਕ ਚਾਰਜ ਨੇ ਤੇ ਨਾਲ ਸਾਡਾ ਮਿਸਪਲ ਕਮੇਟੀਆਂ ਦਾ ਜਿਹੜਾ ਕਰਮਚਾਰੀ ਹੈ ਉਹਨਾਂ ਵੱਲੋਂ ਜਿਹੜੇ ਟਕਿਆਂ ਤੌਰ ਤੇ ਉਹਦੀ ਹਮਾਇਤ ਦੇ ਨਾਲ ਆ ਕੇ ਇਹ ਜਿਹੜੇ ਅਪਰੋਚਮੈਂਟ ਦੂਰ ਕੀਤੀ ਗਈ ਆ ਆਉਣ ਵਾਲੇ ਸਮੇਂ ਅੰਦਰ ਜਿਵੇਂ ਜਿਵੇਂ ਇਹ ਮਤਲਬ ਐਦਾ ਅਗਲੇ ਸਮੇਂ ਅੰਦਰ ਜਿਹੜੀ ਸਮੱਸਿਆ ਟ੍ਰੈਫਿਕ ਦੀ ਦੇਰ ਡੀਸੀ ਸਾਹਿਬ ਦੇ ਹੁਕਮਾਂ ਮੁਤਾਬਕ ਪ੍ਰਸ਼ਾਸਨ ਦੇ ਹੁਕਮਾਂ ਮੁਤਾਬਕ ਉਹ ਵੀ ਹੋਵੇ ਜਿਹੜੀਆਂ ਅਪਰੋਚਮੈਂਟਾਂ ਨੂੰ ਰੋਕਿਆ ਜਾਊਗਾ ਅਰੇ ਤੋਂ ਵੀ ਆਮ ਲੋਕਾਂ ਜਿਹੜੀ ਸਮੱਸਿਆ ਦਾ ਸਾਹਮਣਾ ਨਾ ਕਰ ਸਕਣ ਪਰ ਜਦੋਂ ਲੋਕਾਂ ਦੇ ਕਰ ਰਹੇ ਹੁੰਦੇ ਜਦੋਂ ਇੱਕ ਵਾਰ ਸਟਾਪਨਾ ਕਰਦੇ ਨੇ ਉਦੋਂ ਹੀ ਕਿਉਂ ਰੋਕਿਆ ਜਾਂਦਾ ਇੱਕ ਵਾਰ ਫਿਰ ਬਾਅਦ ਚ ਕਿਉਂ ਕਰਦੇ ਜੇ ਕਰਵਾਈ ਕਰਵਾਉਂਦੇ ਉਦੋਂ ਉਦੋਂ ਵੀ ਰੋਕਿਆ ਜਾਂਦਾ ਲੋਕਾਂ ਵਗੈਰਾ ਜਿਹੜੀ ਕਾਰਵਾਈਆਂ ਦਿੱਤੀ ਜਾਂਦੀਆਂ ਲਗਾਤਾਰ ਨੋਟਿਸ ਵਗੈਰਾ ਹੁਣ ਵੀ ਕੱਢੇ ਜਾ ਰਹੇ ਆ ਸਾਰੇ ਇਹਨਾਂ ਨੂੰ ਪਾਸੇ ਕੀਤਾ ਜਾਵੇ ਪਰ ਮਿਸਪਲ ਕਮੇਟੀ ਅੰਦਰ ਜਿਹੜੇ ਹੋਰ ਵੀ ਕਈ ਕੰਮ ਨੇ ਇਸ ਤਰ੍ਹਾਂ ਦੇ ਜਿਹਦੇ ਵਿੱਚ ਸਫਾਈ ਦਾ ਕੰਮ ਆ ਉਹ ਸਵੇਰ ਸਾਡਾ ਕਰਮਚਾਰੀ 6:30 ਵਜੇ ਆਉਂਦਾ ਜਾਂ ਜਿਹੜੀ ਆ ਵੀ ਕਲਰਕ ਨੇ ਸਾਡੇ ਸਾਡੇ ਕੋਲ 5-4 ਕਲਰਕ ਆ ਤਮਨੇ ਦੂਸਰੇ ਜਿਹੜੇ ਸੇਵਾਦਾਰ ਨੇ 4-5 ਨੇ ਕਿਥੇ ਨਾ ਕਿਥੇ ਜਿਹੜੀ ਮਤਲਬ ਮਹਿਕਲੇ ਅੰਦਰ ਵੀ ਜਿਹੜੇ ਕਰਮਚਾਰੀ ਹੈ ਥੋੜੀ ਬਥੇ ਕੰਮੀ ਹੈ ਅੱਗੇ ਤੋਂ ਇਹ ਮਹਿਮੇਤਾਂ ਜਾਰੀ ਲਗਾਤਾਰ ਜਾਰੀ ਰੋਗੇ ਅੱਜ ਜੀ ਮਾਨ ਪ੍ਰਸ਼ਾਸਨ ਵੱਲੋਂ ਸੀਨੀਅਰ ਅਫਸਰਾਂ ਵੱਲੋਂ ਹੁਕਮ ਲਿਆ ਗਿਆ ਸੀ ਜਿਹੜੇ ਦੁਕਾਨਦਾਰ ਹੈ ਘਰਾਏ ਗਏ ਉਹਨਾਂ ਨੇ ਆਪਣੀ ਦੁਕਾਨ ਤੋਂ ਵਧਾ ਕੇ ਕਾਫੀ ਜਿਹੜਾ ਜਗਾ ਸਰਕਾਰੀ ਆ ਪਾਰਕਿੰਗ ਵਾਸਤੇ ਗੱਡੀਆਂ ਦੇ ਬਾਈਕ ਤੇ ਉਹ ਰੋਕੀ ਹੋਈ ਹੈ ਉਹਨਾਂ ਨੇ ਸਾਨੂੰ ਇਹ ਰਿਕਵੈਸਟ ਕੀਤੀ ਸੀ ਰਿਕਵੈਸਟ ਦਿੱਤੀ ਸੀ ਉਹਨਾਂ ਨੂੰ ਹਾਲ ਪਰ ਇਹ ਕਿ नगर काउंसिल ਨੇ ਅੱਜ ਜਿਹੜਾ ਦੁਕਾਨਾਂ ਦੇ ਅੱਗੇ ਕਪੜੇ ਕੀਤੇ ਹੋ ਸੀ ਨਜ। ਕਿਹੜੇ-ਕਿਹੜੇ ਏਰੀਆ ਦੇ ਵਿੱਚ? ਤੇ ਜੀ ਬਾਬਾ ਫਰੀਦ ਵਾਲੀ ਜਿਹੜੀ ਹੈਰੀਟੇਜ ਸਟਰੀਟ ਬਾਈ ਸੀਗੀ। ਉਹਦੇ 'ਚ ਪਹਿਲਾਂ ਕਰਾ ਕੇ ਆਂ ਬਾਜ਼ਾਰ 'ਚ ਕਰਾ ਕੇ ਆਂ ਤੇ ਹੁਣ ਮੈਡੀਕਲ ਵਾਲੀ ਸਾਈਟ ਤੇ ਆ। ਤਾਂ ਸਰ ਇਹ ਲਗਾਤਾਰ ਬਿਆਨ ਜਾਰੀ ਰੱਖਿਆ ਜਾਏਗਾ? ਹਾਂ ਬਿਲਕੁਲ ਜੀ ਅਫਸਰਾਂ ਦੀ ਹਦਾਇਤ ਮੁਤਾਬਕ ਆ। ਕੱਲ ਮੀਟਿੰਗ ਵੀ ਹੋਈ ਸੀ ਸੀਨੀਅਰ ਅਫਸਰਾਂ ਦੀ। ਉਹਨਾਂ ਨੇ ਹਦਾਇਤ ਕੀਤੀ ਆ ਮਾਨਯੋਗ ਸਾਡੇ ਅੱਜ ਐਸਪੀ ਹੱਡਕਸਾ ਸਾਡੇ ਨਾਲ ਸੀਗੇ ਬਾਬਾ ਫਰੀਦ ਮੈਡੀਕਲ ਸ਼ੁਰੂ ਕਰਾ ਕੇ ਉਹ ਕਿਤੇ ਜ਼ਰੂਰੀ ਕੰਮ ਤੇ ਲੱਗਿਆ। ਤੇ ਮਿਊਸਪਲ ਕਮੇਟੀ ਦਾ ਜਿਹੜਾ ਸਾਰਾ ਸਟਾਫ ਆ ਕਾਰਵਾਈ ਉਹ ਕਰ ਰਿਹਾ ਹੈ ਅਸੀਂ ਉਹਨਾਂ ਨੂੰ ਇੱਕ ਐਜੇ ਪ੍ਰੋਟੈਕਸ਼ਨ ਨਾਲ ਲੈ ਆਏ ਹੈ ਕਿਉਂਕਿ ਐਨਾ ਠੰਡੀ ਸੜਕ ਤੋਂ ਮੀਨ ਬਜ਼ਾਰ ਵਾਲੇ ਪਾਸੇ ਜਦੋਂ ਆਉਣੇ ਆ ਉੱਥੇ ਵੀ ਦੁਕਾਨਦਾਰਾਂ ਨੇ ਜਿਹੜੇ ਹੈਗੇ ਆਪਣੇ ਬਰਾਂਡੇ ਸੀ ਦੁਕਾਨਾਂ ਦੇ ਮੂਰੇ ਜਿਹੜੇ ਉਹਨਾਂ ਦੇ ਅੱਗੇ ਸ਼ਟਰ ਲਾ ਕੇ ਫਿਰ ਰੋਡ ਤੇ ਫਿਰ ਕਬਜ਼ਾ ਕਰ ਰੱਖਿਆ ਉਹ ਉਹਦੇ ਨਹੀਂ ਅਸੀਂ ਉਹ ਪਿੱਛੇ ਕਰਾ ਦੀਆਂ ਸਾਰੀਆਂ ਜਿਹੜਾ ਉਹਨਾਂ ਨੂੰ ਹਟਾਇਆ ਕਰ ਤੇ ਜੇ ਗਾਹ ਤੋਂ ਕਰੋਗੇ ਤਾਂ ਉਹਨਾਂ ਖਿਲਾਫ ਬੰਦ ਸ਼ਟਰ ਲਾਏ ਗਏ ਗਿਆ ਉਹਨਾਂ ਦੇ ਦਰਵਾਜ਼ੇ ਬਰਾਂਡਿਆਂ ਦੇ ਬਾਹਰ ਲਗਾ ਦਿੱਤੇ ਗਏ ਉਹ ਤਿੰਨ ਕਿਉਂਕਿ ਉਹਨੂੰ ਕੀ ਹੋ ਜਾਊਗਾ ਸ਼ਟਰ ਜੇ ਕੋਈ ਹੈ ਤੇ ਕੱਦਾ ਤੁਸੀਂ ਉਹ ਪਟਾ ਦੇਗਾ ਜੀ ਬਿਲਕੁਲ ਕਿਉਂਕਿ ਜੇ ਉਹਨਾਂ ਨੇ ਨਿਆਜ਼ ਕੀਤਾ ਹੈ ਤੇ ਉਹਨਾਂ ਵਾਸਤੇ ਰੂਲ ਤੱਕ ਹੀ ਹੈ ਨਾ ਸਾਰੇ ਵਾਸਤੇ